ਜੋਬਨ ਨੂੰ ਫੋਨ ਲਾਵਾਂ, ਕਿੰਨੇ ਦਿਨ ਹੋ ਗਏ ਮਿਲਿਆ ਨਹੀਂ, ਵੇਖੀਏ ਭਲਾ ਕਿੱਥੇ ਫਿਰਦਾ ਰਹਿੰਦਾ। ਉਹ ਉਹ ਕੀ ਹਾਲ ਜੋਬਨਾ?
ਆ ਵਧੀਆ ਵਧੀਆ ਲਾਡੀ ਪਾ, ਤੂੰ ਸੁਣਾ?
ਉਹ ਕਿੱਥੇ ਰਹਿਣਾ ਵਾ?
ਉਹ ਕੁਝ ਨਹੀਂ ਯਾਰ, ਮੈਂ ਥੋੜਾ ਜਿਹਾ ਕੰਮ ਜਿਹਾ ਕੱਢਣ ਡਿਆ ਵਾਂ, ਬਾਹਰ ਗਿਆ ਸੀ।
ਕਾਹਦਾ ਕੰਮ ਕੱਢਣ ਡਿਆ?
ਇਹ ਜਾਪਦਾ ਜੋਬਨ ਨੂੰ ਫੋਨ ਲਾ ਕੇ ਬੈਠਾ ਵਾ, ਇਹਨੇ ਮੈਨੂੰ ਵੇਖਿਆ ਨਹੀਂ। ਕੀ ਗੱਲਾਂ ਕਰਦੇ ਆ ਇਹ ਭਲਾ?
ਉਹ ਮੈਂ ਯਾਰ ਇੱਥੇ ਜੁੱਟ ਦੀ ਪੈਲੀ ਵੇਖਣਾ ਕੀ ਹਿਸਾਬ ਕਿਤਾਬ ਆ।
ਅੱਛਾ ਅੱਛਾ, ਤੂੰ ਤਾਂ ਫਿਰ ਡੂੰਘੀਆਂ ਰਜਮਾ ਜਾ।
ਆਹੋ, ਮੈਂ ਯਾਰ ਨਿਬੇੜੀਏ ਕੰਮ।
ਨਿਬੇੜ ਦਈਏ।
ਆਹੋ, ਮੈਂ ਪਟਵਾਰੀ ਵੱਲ ਗਿਆ ਸੀ।
ਉਹ ਮੈਂ ਵੀ ਦਿੱਤਾ ਉਹਨੂੰ ਪੰਪ ਪੰਪ।
ਹਾਂ।
ਮੈਂ ਕਿਹਾ ਵੀ ਪੰਪ ਉਹਨੂੰ ਮੈਂ ਮਾਰਿਆ, ਮੈਂ ਕਿਹਾ ਪੈਲੀਆਂ ਪੂਲੀਆਂ ਤੇ ਲੱਗੀਆਂ, ਮੈਂ ਵਾਹ ਉਹਦੇ ਕੋਲ ਨਾਲੇ ਪੰਪ ਮਾਰ ਕੇ।
ਠੀਕ ਆ, ਉਹ ਇਹੋ ਜਿਹੇ ਕੰਮ ਨੂੰ ਬੜਾ ਸ਼ੇਰ ਹੀ ਉਹ ਖਾਣ ਪੀਣ ਦੇ ਕੰਮ ਚ ਨਾ।
ਤੇ ਖਰਚਾ ਉਹਦਾ ਮੈਂ ਸਾਰਾ ਉਹਦਾ ਹੀ ਕਰਾਇਆ ਵਾ।
ਅੱਛਾ ਅੱਛਾ।
ਤੇ ਮੈਨੂੰ ਕਹਿੰਦਾ ਸੀ ਤੈਨੂੰ ਦੁੱਕੀ ਦੇਣ ਦੀ ਲੋੜ ਨਹੀਂ ਆ, ਤੇਲ ਦਾ ਆਂਦਾ। ਮੈਂ ਕਿਹਾ ਤੇਲ ਤੇਲ ਦਾ ਆਂਦਾ ਘਾਟਾ ਪਿਆ ਵਾ।
ਠੀਕ ਠੀਕ ਆ।
ਤੇ ਉਹਨੂੰ ਮੈਂ ਖਰਚਾ ਕਰਾ ਕੇ ਤੇ ਹੁਣ ਉਹਦੇ ਪੱਲੇ ਵੀ ਉੱਦਾਂ ਪੈਸੇ ਉਹਦੇ ਕੋਲ ਮੁੱਕੇ ਆ ਹੁਣ।
ਅੱਛਾ।
ਤੇ ਉਹ ਮਾਤਾ ਦੇ ਦਿਵਾਲੇ ਹੋਇਆ ਸੀ, ਉਹਨੂੰ ਮੈਂ ਪੰਪ ਦੇ ਕੇ ਤੇ ਮਾਤਾ ਦਾ ਕੰਟਾ ਕਢਾ ਦੇਣਾ ਵਾ।
ਓਏ ਓਏ, ਗੱਲ ਤੇ ਮੈਂ ਕਹਿਣ ਡਿਆ, ਜੇ ਮਾਤਾ ਦਾ ਕੰਡਾ ਕੱਢਿਆ ਗਿਆ ਨਾ, ਇਹਨੇ ਚੱਲ ਜਾਣਾ ਜੇਲ੍ਹ 'ਚ।
ਹੂੰ, ਆਹਾ।
ਆਹੋ, ਤੇ ਚੱਲ ਮਗਰ ਮੈਂ ਵੀ ਫੇਰਾ ਤੁਰੀ ਮਾਰਿਆ ਕਰੂੰਗਾ ਇਹਦੇ ਮਗਰ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂ, ਏਦਾਂ ਥੋੜੀ ਪੈਲੀ ਲਿਖੀ ਜਾਣੀ ਆ, ਫੇਰ ਏਦਾਂ ਲਿਖਾਵਾਂਗੇ।
ਤੇ ਜੇ ਜੇ ਜੇਲ੍ਹ 'ਚ ਚੱਲ ਜੇ ਤੇ ਫੇਰ ਇਹ ਸਮਝ ਲਾ ਵੀ ਪੈਲੀ ਤੇਰੇ ਹੱਥ 'ਚ ਆ।
ਫੇਰ ਪੈਲੀ ਆਪਣੇ ਹੱਥ, ਫੇਰ ਨੀ ਕੋਈ ਰੋਕ ਸਕਦਾ।
ਤੇ ਮੇਰਾ ਵੀ ਕੁਛ ਰੱਖਣਾ ਹੀ ਕਿਉਂਕਿ ਮੈਨੂੰ ਇਦਾਂ ਹੀ ਰੱਖਣਾ ਹੀ।
ਉਹ ਤੈਨੂੰ ਤੇਰਾ ਇਹ ਤੂੰ ਟੈਨਸ਼ਨ ਕਾਹਤੋਂ ਲੈਂਦਾ ਹੁੰਦਾ ਵਾ? ਗੱਲ ਤੇ ਬਣ ਲੈਂਦੇ।
ਹੂੰ, ਆਹਾ।
ਮੈਂ ਭੱਜਿਆ ਕਿਤੇ?
ਆਹਾ।
ਹਾਂ।
ਤੇ ਰੱਖ ਜਰਾ ਦੱਬ ਕੇ, ਜਿੰਨੇ ਪੈਸੇ ਮੰਗਦਾ ਦੇਈ ਜਾ ਇਹਨੂੰ।
ਪੈਸੇ ਤੋਂ ਨਾ ਨੀ ਕਰਨੀ।
ਆਹੋ।
ਪੈਸਾ ਤੋਂ ਕਹਿਣਾ ਫੜ ਫੜ ਤੂੰ ਜਿੰਨੇ ਲੈਣੇ ਆ।
ਹੁਣ ਉਹ ਟੁੱਟਿਆ ਪਿਆ ਸੀ ਤੇ ਉਹਨੇ ਦੇ ਦੇਣੀ ਉਹ ਪੈਲੀ ਮੇਰੇ ਹਿਸਾਬ ਨਾਲ। ਤੇ ਮਾਤਾ ਦਾ ਕੰਡਾ ਮੈਂ ਕਢਾ ਦੇਣਾ, ਮਾਤਾ ਦੇ ਪੈਂਦਾ ਉੱਡ ਉੱਡ ਗਲ।
ਨਹੀਂ ਬਸ ਬਸ, ਜੇ ਮਾਤਾ ਦਾ ਕੰਨ ਨਿਕਲ ਗਿਆ ਮਗਰ ਕੀ ਰਹਿ ਗਿਆ ਵਾ?
ਆਹੋ। ਤੇ ਤੇ ਇਹਨੂੰ
ਹਾਂ। ਕੁਰਸੀ ਟੁੱਟ ਅਰਸ਼ੀ ਟੁੱਟ ਜਾਣੀ ਆ ਤੇ ਫੇਰ ਸਭ ਕੁਝ ਆਪਣੇ।
ਇਹਨੂੰ ਵਿਖਾ ਮੰਦਰ ਤੇ ਆਪੇ ਕੰਮ ਰੋਕ ਆ ਜਾਣਾ ਫਿਰ ਤੇਰਾ।
ਬਸ ਬਸ, ਇਹਦੇ ਆਲੀਆਂ ਬਸ। ਹੁਣ ਮੈਂ ਨਾ ਮੈਂ ਥੋੜਾ ਜਿਹਾ ਆਪ ਭੱਜਾ ਫਿਰਨ ਡਿਆ ਸੀ।
ਹੂੰ, ਆਹਾ।
ਹਾਂ।
ਤੇ ਕੰਡਾ ਉਹਨੇ ਕੱਢ ਦੇਣਾ ਹੀ, ਉਹ ਗੁੱਸੇ 'ਚ ਬੜਾ ਸੀ, ਉਹ ਮਾਤਾ ਦੇ ਦੁਆਲੇ ਹੋਇਆ ਸੀ। ਤੇ ਮਾਤਾ ਉਹਨੂੰ ਰੋਕਦੀ ਟੋਕਦੀ ਆ, ਮੇਰੀਆਂ ਪੈਲੀਆਂ ਵਾਹੁਣ ਲੱਗਾ ਉਦੋਂ ਵੀ ਉਹਨੂੰ ਕਹਿੰਦੀ ਟਰੈਕਟਰ ਲੈ ਕੇ ਕਿੱਧਰ ਚੱਲਿਆ, ਫਲਾਣ ਠੀਕ ਆ, ਤੂੰ ਲੋਕਾਂ ਦੇ ਕੰਮ ਕਰਦਾ ਫਿਰਦਾ।
ਹਾਂ ਹਾਂ। ਠੀਕ ਠੀਕ ਆ। ਤੂੰ ਬਸ ਮਾੜਾ ਧਿਆਨ ਤੂੰ ਰੱਖੀ, ਬਸ ਮੈਂ ਆ ਹੀ ਜਾਣਾ ਵਾ।
ਤੇ ਅੱਛਾ,
ਮੈਂ ਲਿਖਾ ਲੈਣਾ ਸਭ ਕੁਛ, ਤੂੰ ਟੈਨਸ਼ਨ ਨਾ ਲੈ।
ਚੱਲ ਠੀਕ ਆ।
ਤੇਰਾ ਤੈਨੂੰ ਵੀ ਕੋਈ ਦਊਂਗਾ, ਕੋਈ ਗੱਲ ਨਹੀਂ।
ਚਲੋ ਠੀਕ ਆ ਭਰਾ, ਮੈਂ ਕਿਹਾ ਚੇਤਾ ਕਰਾਵਾਂ ਤਦੇ ਮੈਂ ਤੈਨੂੰ ਫੋਨ ਲਾਉਣ ਡਿਆ।
ਹਾਂ, ਤੂੰ ਬਸ।
ਮੈਂ ਕਿਹਾ ਜੋਬਨ ਨੂੰ ਲੱਭਾਂ, ਜੋਬਨ ਕਿੱਥੇ ਗਿਆ।
ਹਾਂ।
ਹੂੰ, ਚਲੋ ਠੀਕ ਆ ਫਿਰ, ਰੱਖ ਦੱਬ ਕੇ ਕੁੰਡੀ।
ਠੀਕ ਠੀਕ। ਹਾਂ ਹਾਂ, ਮੈਂ ਦੱਬ ਕੇ।
ਧਿਆਨ ਧੂਨ ਰੱਖੀ ਚੰਗਾ।
ਚੰਗਾ ਚੰਗਾ ਚੰਗਾ, ਓਕੇ।
ਚੰਗਾ।
ਬੜੇ ਖਰਾਬ ਨਿਕਲੇ ਲਾਡੀ ਤੇ ਜੋਬਨ। ਮੈਂ ਤੇ ਇਹਨਾਂ ਨੂੰ ਸਮਝਦਾ ਵੀ ਇਹ ਇੰਨਾ ਪਿਆਰ ਕਰਦਾ ਸੀ, ਮੈਂ ਯਾਰ ਮੇਰੇ ਪੱਕੇ ਆ, ਇਹ ਤੇ ਮੇਰੇ ਹੱਥੋਂ ਹੀ ਮੇਰੀ ਮਾਤਾ ਨੂੰ ਮਰਵਾਉਣ ਨੂੰ ਫਿਰਦੇ ਤੇ ਪੈਲੀ ਹੜੱਪਣ ਨੂੰ ਫਿਰਦੇ ਆ। ਰੱਬ ਦਾ ਵਾਸਤਾ, ਤੂੰ ਤੇ ਮੇਰੀਆਂ ਅੱਖਾਂ ਖੋਲਦੀਆਂ ਸੀ। ਸ਼ੁਕਰ ਅੱਜ ਮੈਂ ਨਹੀਂ ਪੀਤੀ, ਤੇ ਜੇ ਨਾ ਮੈਂ ਇੱਥੇ ਦੀਆਂ ਗੱਲਾਂ ਸੁਣਦਾ, ਮੈਂ ਤੇ ਇਹਨਾਂ ਦੇ ਪਿੱਛੇ ਲੱਗੇ ਰਹਿਣਾ ਸੀ। ਬੜੇ ਲਾਲਚੀ ਬੰਦੇ ਆ ਦੋਵੇਂ। ਚਲੋ ਸ਼ੁਕਰ ਆ ਪ੍ਰਮਾਤਮਾ ਦਾ, ਸੱਚਾਈ ਤੇ ਪਤਾ ਲੱਗੀ ਇਹਨਾਂ ਦੀ। ਕੋਈ ਨਾ, ਕਰੂੰਗਾ ਗੱਲ ਇਹਨਾਂ ਨਾਲ ਮੈਂ ਹੁਣ।
ਇੱਕ ਗੱਲ ਕਰਨੀ ਸੀ ਮੰਮੀ ਮੈਂ ਤੁਹਾਡੇ ਨਾਲ।
ਕਰ ਲਾ, ਚੰਗੀ ਕਰੀ।
ਚੰਗੀ ਕਰੂੰਗੀ।
ਹੂੰ।
ਅਹ ਉਹਦੇ ਪਾਪਾ ਨੂੰ ਹੋ ਗਏ ਦੋ ਕੁ ਦਿਨ ਹੋ ਗਏ ਆ ਵੀ ਕੰਮ ਵੀ ਸਾਰਾ ਕਰਨ ਦਿਆ ਤੇ ਇਹਨੇ ਸ਼ਰਾਬ ਵੀ ਨਹੀਂ ਪੀਤੀ।
ਸ਼ੁਕਰ ਵਾ ਕਿਤੇ ਮਹਾਰਾਜ ਦੀ ਘੜੀ ਨੂੰ।
ਹਨਾ, ਤੇ ਮੈਂ ਵੇਖਣ ਡਈ ਆ ਉਹਦੇ ਨਾਲ ਵੀ ਕੰਮ ਸਾਰਾ ਕਰਵਾਈ ਜਾਣ ਦਿਆ ਵਾ।
ਹਾਂ।
ਹਨਾ, ਤੇ ਉੱਦਾਂ ਡੰਗਰਾਂ ਵੱਲ ਵੀ ਜਾਣ ਦਿਆ ਵਾ।
ਚੱਲ ਧੀਏ, ਅਕਲ ਆ ਗਈ ਆ, ਜੂਨ ਸਵਾਰੀ ਗਈ ਤੇਰੀ ਵੀ ਤੇ ਉਹਦੀ ਵੀ।
ਪਰ ਉਹਦਾ ਵਿਸ਼ਵਾਸ ਜਿਹਾ ਨਹੀਂ ਹੁੰਦਾ ਵੀ ਜਿਹੜਾ ਬੰਦਾ ਇੰਨੀ ਸ਼ਰਾਬ ਪੀਂਦਾ ਵਾ ਉਹ ਕਿੱਥੋਂ ਹਟ ਜੂ ਇੱਕਦਮ।
ਇਹ ਮਨ ਹੁੰਦਾ ਵਾ ਧੀਏ ਆਪਣਾ, ਜਿੱਧਰ ਨੂੰ ਲਾ ਲੋ ਉਧਰ ਨੂੰ ਹੀ ਲੱਗ ਜਾਂਦਾ। ਮੇਰੇ ਕੋਲੋਂ ਵੀ ਪੈਸਾ ਧੇਲਾ ਨਹੀਂ ਮੰਗਿਆ, ਨਹੀਂ ਤੇ ਅੱਗੇ ਤੇ ਸਿਰਦਿਆਂ ਵਾਲਾਂ ਨੂੰ ਪੈਂਦਾ ਹੁੰਦਾ ਸੀ ਮੇਰੇ।
ਆਹੋ, ਉਹੀ ਨਾ ਵੀ ਸਾਰਾ।
ਤੇ ਘਰ ਵੀ ਕਪੱਤ ਰੱਖਦਾ ਹੁੰਦਾ ਸੀ।
ਹੂੰ।
ਤੇ ਮੈਂ ਤੇ ਆਪ ਵੇਹਨੀ ਆ ਵੀ ਚਲੋ ਕਿਤੇ ਇਹਨੂੰ ਬੁੱਧ ਪਈ ਆ, ਮਹਾਰਾਜ ਮੱਤ ਦਵੇ।
ਆਹ ਪਰ ਇਹ ਜੇ ਪਈ ਰਵੇ ਤਾਂ ਫੇਰ ਹੀ ਆ ਨਾ।
ਨਹੀਂ ਪਈ ਰਹੂਗੀ ਧੀਏ, ਇਹ ਵੀ ਆਪਣਾ ਹੁੰਦਾ ਵਾ ਮਨ ਬੰਨਣ ਦੀ ਗੱਲ। ਕੀ ਪਤਾ ਮਨ ਬੰਨ ਹੀ ਨਹੀਂ ਲਿਆ ਇਹਨੇ। ਅਸੀਂ ਗੱਲਾਂ ਬਾਤਾਂ ਕੀਤੀਆਂ ਵਾ, ਘਰ ਵੀ ਕਪੱਤ ਰਹਿੰਦਾ ਵਾ।
ਪਰ ਨਹੀਂ, ਗੱਲਾਂ ਬਾਤਾਂ ਤੇ ਹੁਣ ਆਪਾਂ ਸਤਾਰਾਂ ਅਠਾਰਾਂ ਸਾਲ ਹੋ ਗਏ ਮੈਨੂੰ ਤੇ ਉਦੋਂ ਦੀਆਂ ਮੈਂ ਤਾਂ ਕਰੀ ਜਾਂਦੀ ਆ, ਉਦੋਂ ਦਾ ਨਹੀਂ ਅਸਰ ਹੋਇਆ, ਇਹ ਅਚਾਨਕ ਜਿਹੀ ਹੋਇਆ ਹੋਇਆ ਵਾ।
ਚੱਲ ਚੰਗਾ ਹੀ ਆ ਧੀਏ, ਹੱਥ ਜੋੜ ਕੇ ਤੇ ਮਹਾਰਾਜ ਦੇ ਗਾੜੀ ਕਿਤੇ ਇਹਦੀ ਜੂਨ ਸਵਾਰੀ ਗਈ।
ਦੇਖੋ ਦੇਖਦੇ ਹਫਤਾ ਦਸ ਦਿਨ ਵੀ ਵਾਕਈ ਨਹੀਂ ਪੀਂਦਾ ਹੈਗਾ ਕਿ ਨਹੀਂ ਪੀਂਦਾ।
ਆਹੋ। ਜੇ ਦੋ ਚਾਰ ਦਿਨ ਨਹੀਂ ਪੀਤੀ ਉਹਨੂੰ ਕੁਛ ਨਹੀਂ ਹੋਇਆ ਤਾਂ ਮੁੜ ਕੇ ਉਹ ਕਿੱਥੋਂ ਪੀਊਗਾ? ਕਿਸੇ ਦੇ ਢਾਏ ਨਾ ਚੜ ਜੇ ਜੋਬਨ ਵਰਗਿਆਂ ਦੇ।
ਆਹੋ, ਉਹਨਾਂ ਕੋਲ ਲਾਗੇ ਬਹਿ ਕੇ ਪੀਂਦਾ ਸੀ।
ਆਹੋ, ਉਹਦੇ ਨਾਲ ਪੀਂਦਾ ਸੀ।
ਹਾਂ।
ਉਦਣ ਮੇਰੇ ਨਾਲ ਨੀ ਉੱਥੇ ਕਿੰਨੀ ਲੜਾਈ ਕੀਤੀ ਆ, ਜੋਬਨ ਨੂੰ ਨਾ ਕੁਛ ਆਖੀ, ਜੋਬਨ ਨੂੰ ਨਾ ਕੁਛ ਆਖੀ। ਜਦੋਂ ਮੈਂ ਆਖਿਆ ਵੀ ਮੈਂ ਘਰ ਲਾਮਾ ਦੇ ਕੇ ਆਉਣੀ ਉਹਦੇ,
ਹੂੰ।
ਤੇ ਕੀ ਪਤਾ ਵਾ ਇਹੋ ਹੀ ਉਹਦੀ ਜੂਨ ਸਵਾਰੀ ਗਈ ਆ, ਕਿਤੇ ਉਹਦੇ ਮਨ 'ਚ ਕੋਈ ਗੱਲ ਬਹਿ ਗਈ ਆ।
ਪਤਾ ਨਹੀਂ, ਇਦਾਂ ਤਾਂ ਨਹੀਂ ਹੋ ਸਕਦਾ ਹੈਗਾ ਵੀ ਸਾਡੀ ਗੱਲਾਂ ਦਾ ਅਸਰ ਹੋਇਆ ਹੋਊਗਾ, ਕੋਈ ਗੱਲ ਹੋਰ ਹੀ ਹੋਈ ਹੋਣੀ ਆ।
ਚਲੋ ਕੋਈ ਵੀ ਹੋਈ ਪਰ ਇੰਨਾ ਵਾ ਉਹ ਨੀ ਕੋਈ ਵੀ ਹੋਈ ਆ ਤੇ ਚਲ ਉਹਦੇ ਮਨ ਤੇ ਅਸਰ ਤਾਂ ਹੋਇਆ ਹੀ ਆ ਨਾ।
ਹਨਾ, ਕਿਉਂਕਿ ਅਸੀਂ ਤਾਂ ਸ਼ੁਰੂ ਤੋਂ ਹੀ ਗੱਲਾਂ ਕਰਦੇ ਆਏ ਆ ਤੇ ਉਹ ਨਹੀਂ ਸੁਧਰਿਆ।
ਕੀ ਪਤਾ ਬਾਹਰੋਂ ਕਿਸੇ ਨੇ ਆਖਿਆ ਵਾ ਕਿ ਕਿਸ ਤਰ੍ਹਾਂ ਹੋਈ ਆ।
ਹੂੰ।
ਚੱਲ ਇੰਨੇ ਨਾਲ ਨਿਆਣੇ ਨਾਲ ਵੀ ਤੁਰਿਆ ਤੁਰਿਆ ਫਿਰਨ ਡਿਆ, ਮੈਂ ਵੇਖਣ ਡਈ ਆ।
ਪਰ ਓਦਾਂ ਸਾਨੂੰ ਹੂੰ।
ਪੱਠੇ ਵੀ ਟਾਈਮ ਨਾਲ ਪਾਉਂਦਾ ਵਾ ਤੇ ਭਈਆ ਤੇ ਉਹ ਹਟ ਗਿਆ ਵਾ।
ਆਹੋ।
ਤੁਹਾਨੂੰ ਨਹੀਂ ਦੇਖਦਾ ਮੇਰਾ ਘਰ ਵਾ।
ਪਰ ਸਾਨੂੰ ਇੰਨੇ ਖੁਸ਼ ਵੀ ਨਹੀਂ ਹੋਣਾ ਚਾਹੀਦਾ, ਪਰ ਭਰੋਸਾ ਨਹੀਂ ਹੁੰਦਾ, ਸ਼ਰਾਬੀ ਦਾ ਕਾਹਦਾ ਭਰੋਸਾ ਵਾ।
ਨਹੀਂ ਖੁਸ਼ੀ ਵਾਲੀ ਤਾਂ ਕੋਈ ਗੱਲ ਨਹੀਂ, ਮੈਂ ਤੇ ਵੇਹਨੀ ਉਸ ਤਰ੍ਹਾਂ ਵੀ ਤੁਰਿਆ ਫਿਰਦਾ ਵਾ ਤਾਂ ਆਪਣਾ ਕੰਮ ਧੰਦਾ ਲਈ ਫਿਰਦਾ।
ਆਹੋ, ਜੇ ਕਰੀ ਜਾਵੇ ਤੇ ਚੱਲ ਵਧੀਆ ਹੀ ਆ।
ਕੀਤਾ ਉਦਣ ਵੀ ਮੈਂ ਗੱਲਾਂ ਬਾਤਾਂ ਕੀਤੀਆਂ ਵੀ ਮੁੰਡਾ ਕੱਲਾ ਡਿਆ ਵਾ ਤੇ ਪੈਲੀ ਮੈਂ ਮੁੰਡੇ ਦੇ ਨਾਂ ਲਾਉਣੀ ਆ।
ਹੂੰ।
ਮੈਨੂੰ ਆਂਦਾ ਨਹੀਂ ਪੈਲੀ ਨਾ ਕਰ, ਮੇਰੇ ਪੈਲੀ ਨਾ ਕਰ, ਤਾਂ ਮੈਂ ਕਿਹਾ ਮੈਂ ਤੈਨੂੰ ਨਹੀਂ ਦੇਣੀ, ਪੋਤੇ ਨੂੰ ਦਊਂਗੀ।
ਹੋ ਸਕਦਾ ਇਸੇ ਗੱਲ ਦਾ।
ਕੀ ਪਤਾ ਇਸੇ ਗੱਲ ਦਾ ਨਹੀਂ ਅਸਰ ਹੋ ਗਿਆ ਉਹਦੇ ਤੇ,
ਹਾਂ।
ਤੇ ਧੀਏ ਹੋਇਆ ਹੀ ਰਵੇ।
ਆਹੋ, ਉਹ ਤੇ ਗੱਲ ਸਹੀ ਆ, ਏਦਾਂ ਸਾਲ ਸੁੱਖ ਸ਼ਾਂਤੀ ਆ, ਨਹੀਂ ਤਾਂ ਨਿੱਤ ਕਲੇਸ਼ ਹੀ ਰਹਿੰਦਾ ਸੀਗਾ।
ਕਿਸ ਤਰ੍ਹਾਂ ਰੋਜ਼ ਹੀ ਕਲੇਸ਼, ਜਦੋਂ ਆਉਣਾ ਉਦੋਂ ਕਲੇਸ਼ ਘਰ ਆਉਣਾ ਜਦੋਂ ਹੀ।
ਕਲੇਸ਼ ਹੀ ਰਹਿੰਦਾ। ਹਾਂ। ਚਲ।
ਇੰਨੇ ਨਾਲ ਨਿਆਣੇ ਦੀ ਵੀ ਜਾਨ ਸੌਖੀ, ਨਿਆਣਾ ਵੀ ਖੁਸ਼ ਵਾ ਵੀ ਮੇਰਾ ਡੈਡੀ ਮੇਰੇ ਨਾਲ ਤੁਰਿਆ ਫਿਰਦਾ।
ਆਹ।
ਉਦਣ ਜਿੱਦ ਨਾਲ ਟਰੈਕਟਰ ਖੜਨਾ ਟਰੈਕਟਰ ਖੜਨਾ ਕੀ ਕੁਛ ਕਰਦਾ ਹੈਗਾ, ਤੇ ਮੁੰਡੇ ਨੂੰ ਵੀ ਸੁੱਤੇ ਦੇ ਗਲ ਪੈਣ ਡਿਆ।
ਹਾਂ। ਹੂੰ।
ਕੀ ਪਤਾ ਉਦਣ ਦੀ ਉਹ ਗੱਲਾਂ ਬਾਤਾਂ ਦਾ ਹੀ ਅਸਰ ਹੋਇਆ ਉਹਦੇ ਤੇ।
ਆਹੋ, ਇਹ ਤਾਂ ਹੁਣ ਉਹਦੇ ਪੁੱਛ ਉਹਨੂੰ ਪੁੱਛਾਂਗੇ ਤੇ ਫੇਰ ਹੀ ਪਤਾ ਲੱਗੂਗਾ। ਤੁਸੀਂ ਪੁੱਛਿਓ ਨਾ ਕਾਹਦਾ ਅਸਰ ਹੋਇਆ ਤੇਰੇ ਤੇ।
ਜ਼ਰੂਰ ਪੁੱਛਣਾ ਵਾ,
ਨਹੀਂ, ਤੁਸੀਂ ਇੱਕ ਵਾਰ ਪੁੱਛ ਕੇ ਵੇਖ ਲਿਓ, ਮੈਂ ਤਾਂ ਨਾ ਪੁੱਛੂੰਗੀ, ਤੁਸੀਂ ਤਾਂ ਪੁੱਛ ਕੇ ਵੇਖਿਓ ਵੀ ਕੀ ਗੱਲ ਸੀ।
ਅਜੇ ਵੇਖੋ ਦਸ ਦਿਨ ਕੀ ਕਰਦਾ ਵਾ,
ਹਾਂ। ਆਹੋ।
ਫਿਰ ਵੇਖੀ ਜਾਊਗੀ ਮਗਰੋਂ।
ਹੂੰ। ਚਲੋ।
ਅਸਰ ਹੋਇਆ ਹੀ ਰਵੇ ਧੀਏ।
ਹਾਂ।
ਅਸੀਂ ਤੇ ਆਪ ਆਨੇ ਆ, ਮੈਂ ਤਾਂ ਆਪ ਵੇਹਨੀ ਆ ਤੇ ਤੁਰਿਆ ਫਿਰਦਾ ਖੁਸ਼ ਵਾ, ਤੇ ਨਹੀਂ ਤੇ ਅੰਦਰੋਂ ਹੀ ਨਹੀਂ ਨਿਕਲਦਾ ਹੁੰਦਾ।
ਆਹੋ। ਹੂੰ, ਆਹ ਪੀ ਕੇ ਤੇ ਪਿਆ ਹੀ ਰਹਿੰਦਾ ਸੀ ਤੇ।
ਹਾਂ ਹਾਂ
ਹਾਂ, ਚਲੋ ਕਰ ਲਓ ਆਰਾਮ ਦੀ।
ਕੀ ਕਰਨ ਡਿਆ ਵਾ?
ਕੋਈ ਨੀ, ਟਰੈਕਟਰ ਵੇਖਣ ਡਿਆ ਮੈਂ ਜਾਣਾ ਪੈਲੀ ਵਾਹੁਣ।
ਇਹ ਕਿੱਧਰੋਂ ਚੰਦ ਚੜਿਆ? ਮੈਂ ਵੇਖਣ ਡਈ ਆ, ਬੜਾ ਕੰਮ ਕਰਦਾ ਵਾ ਹੁਣ।
ਚੱਲ ਕੰਮ ਕਰਨਾ ਹੀ ਆ ਹੁਣ, ਆਪਣਾ ਕੰਮ ਤੇ ਆਪ ਹੀ ਕਰਨਾ ਵਾ।
ਮੈਂ ਤਾਂ ਅੱਗੇ ਆਂਦੀ ਸੀ ਵੀ ਮੁੰਡਾ ਕੱਲਾ ਲੱਗਾ ਰਹਿੰਦਾ ਵਾ ਤੇ ਤੂੰ ਸ਼ਦਾਈ ਬਣਿਆ ਰਹਿਣਾ ਵਾ, ਕਦੀ ਉੱਥੋਂ ਪੀ ਗਿਆ ਤੇ ਕਦੀ ਅੰਦਰ ਪੈ ਗਿਆ ਤੇ ਕਦੀ ਬਾਹਰ ਪੈ ਗਿਆ। ਹੁਣ ਨੀ ਪੀਤੀ ਤੇ ਪੁੱਤ ਟਾਈਮ ਲੰਘ ਹੀ ਗਿਆ ਵਾ।
ਚੱਲ ਮਾਤਾ, ਜਿਹੜੀਆਂ ਗਲਤੀਆਂ ਹੋ ਗਈਆਂ ਹੁਣ ਛੱਡ ਪਏ ਗੇ।
ਚੱਲ ਜਿਹੜੀ ਗਲਤੀ ਹੋ ਗਈ ਹੁਣ ਮੁੜ ਕੇ ਗਲਤੀ ਨਾ ਕਰੀ।
ਹਾਂ।
ਜਿਹੜਾ ਚਾਰ ਸਾਲ ਮੈਂ ਜੀਣਾ ਵਾ ਮੈਨੂੰ ਜਾਂ ਜੀਣ ਦਵੀਂ।
ਨਹੀਂ ਨਹੀਂ, ਚੰਗਾ ਜੀਏਂਗੀ ਤੂੰ।
ਆਹੋ ਤੇ ਪੁੱਤ ਤੂੰ ਵੇਖ ਨਹੀਂ ਪੀਤੀ, ਘਰ ਵਿੱਚੋਂ ਕਲੇਸ਼ ਮੁੱਕ ਗਿਆ, ਸਭ ਕੁਛ ਹੋ ਗਿਆ ਤੇ ਮੈਨੂੰ ਬਹੁਤ ਹੁਣ ਚੰਗਾ ਲੱਗਾ, ਮੇਰੇ ਵੀ ਮਨ ਨੂੰ ਸ਼ਾਂਤੀ ਆ ਹੁਣ।
ਹਾਂ। ਚੱਲ ਜਦੋਂ ਅੱਗੇ ਕਹਿੰਦੇ ਦੇਰ ਆਏ ਸਵੇਰ ਆਏ ਦੁਰਸਤ ਆਏ, ਜਿਹੜੇ ਕਹਿੰਦੇ ਹੁੰਦੇ ਅੱਖਾਂ ਜਦੋਂ ਅੱਖਾਂ ਖੁੱਲਣੀਆਂ।
ਉਹ ਲੋਕੀ ਆਂਦੇ ਨੇਰ ਹੋਵੇ, ਉਹ ਸਵੇਰ ਹੋਵੇ ਤੇ ਨੇਰ ਨਾ ਹੋਵੇ, ਹਾਂ ਗੱਲ ਹੁੰਦੀ ਆ।
ਹਾਂ।
ਤੇ ਪਰ ਚੱਲ ਚੰਗਾ ਤੇ ਚੰਗੇ ਰਾਹੇ ਪੁੱਤ ਪੈ ਗਿਆ ਵਾ, ਮਾੜੀ ਢਾਣੀ ਚ ਹੁਣ ਨਾ ਪਵੀਂ।
ਆਹੋ, ਚਲੋ ਮਾੜੀ ਢੰਗ ਦੀ ਸੱਚਾਈ ਪਤਾ ਲੱਗ ਜੇ ਮਾਤਾ, ਫਿਰ ਇਦਾਂ ਹੀ ਆ ਨਾ।
ਆਹੋ ਨਾਲੇ ਆਪਣਾ ਘਰ ਘਰੋਂ ਘਰ ਗਵਾਉਣਾ ਤੇ ਭੜਵਾ ਖਵਾਉਣਾ, ਨਾਲੇ ਪੁੱਤ ਤੂੰ ਖਵਾਲਦਾ ਸੀ ਤੇ ਨਾਲੇ ਲੋਕੀ ਗੱਲਾਂ ਕਰਦੇ ਸੀ ਤੈਨੂੰ।
ਮੈਂ ਅੱਖਾਂ ਹੀ ਹੁਣ ਖੁੱਲੀਆਂ, ਮੈਂ ਤਾਂ ਐਵੇਂ ਉਹਨਾਂ ਦੇ ਪਿੱਛੇ ਲੱਗ ਰਿਹਾ, ਉਹ ਬੜਾ ਮਾੜਾ ਸੋਚਣ ਡਿਆ ਸੀ ਆਪਣਾ ਤੇ।
ਉਹ ਮਾੜਾ ਇਹ ਸੋਚਦੇ ਸੀਗੇ ਵੀ ਮਾਈ ਦੀਆਂ ਰਗਾਂ ਘੁੱਟੇ ਤੇ ਪੈਲੀ ਵੇਚੇ ਤੇ ਸਾਨੂੰ ਖਵਾਲੇ, ਇਹੋ ਗੱਲ ਹੀ ਸੀ ਨਾ।
ਇਹੀ ਇਹੀ ਗੱਲ ਇਦਾਂ।
ਤੇ ਤੂੰ ਵੀ ਉਹਨਾਂ ਦੇ ਮਗਰ ਲੱਗਾ ਸੀ, ਮਾਂ ਪੈਲੀ ਲਾ ਦੇ, ਬਾਈ ਪੈਲੀ ਲਾ ਦੇ, ਤੇਰੀਆਂ ਰਗਾਂ ਘੁੱਟ ਦੇਣੀਆਂ, ਉਹ ਕਰ ਦੇਣੀਆਂ। ਪੁੱਤ ਸੱਚਾਈ ਦਾ ਜਦੋਂ ਪਤਾ ਲੱਗੇ ਫੇਰ ਹੀ ਪਤਾ ਲੱਗਦਾ।
ਚਲੋ ਪਰਮਾਤਮਾ ਨੇ ਅਸਲੀਅਤ ਵਿਖਾਤੀ ਨਾ ਉਹਨਾਂ ਨੇ, ਬੜੇ ਚਲਾਕ ਸੀ ਦੋਵੇਂ ਜੋਬਨ ਤੇ ਲਾਡੀ, ਉਹਨਾਂ ਦਾ ਸਲਾਹ ਕੀਤੀ ਦੋਵਾਂ ਜਣਿਆਂ ਨੇ।
ਤੈਨੂੰ ਮੈਂ ਆਂਦੀ ਸੀ ਮਾੜੀ ਢਾਣੀ 'ਚ ਨਾ ਬਹੋ। ਆਹੋ, ਬਰਬਾਦੀ ਦੀ ਸਲਾਹ ਕੀਤੀ ਸੀ ਤੇਰੀ।
ਆਹ ਪੈਲੀ ਦੀ ਅੱਖ ਹੀ ਉਹਨਾਂ ਦੀ ਸਾਰੀ।
ਪੈਲੀ ਤੇ ਅੱਖ ਗਈ, ਮੈਂ ਤਾਂ ਪੁੱਤ ਤੇਰੀ ਬਚਾ ਬਚਾ ਰੱਖੀ ਸੀ ਆ।
ਚੱਲ ਮਾਤਾ, ਜਿਹੜੀਆਂ ਹੋ ਗਈਆਂ ਗਲਤੀਆਂ ਦੀ ਮਾਫੀ।
ਹੁਣ ਗਾਂਹ ਨਾ ਮੇਰਾ ਪੁੱਤ ਗਲਤੀ ਕਰੇ।
ਨਾ ਨਾ, ਕਦੀ ਵੀ ਨਹੀਂ, ਕਦੀ ਨਹੀਂ ਹੋਣਾ।
ਤੂੰ ਵੀ ਸੌਖਾ, ਤੇਰੀ ਘਰ ਵਾਲੀ ਵੀ ਸੌਖੀ, ਤੇ ਤੇਰਾ ਪੁੱਤ ਵਿੱਚੇ ਵਿੱਚ ਰਿੱਝ ਰਹਿੰਦਾ ਹੁੰਦਾ ਸੀ ਤੇ ਮੈਂ ਵੱਖਰੀ ਔਖੀ ਸੀ।
ਨਹੀਂ ਨਹੀਂ, ਹੁਣ ਰਲ ਮਿਲ ਕੇ ਸਾਰੇ ਕੰਮ ਕਰਾਂਗੇ।
ਆਹੋ, ਰਲ ਕੇ ਰਵਾਂਗੇ, ਆਪਣੇ ਬਵੇਂਗਾ, ਰੋਟੀ ਚੰਗੀ ਖਾਏਗਾ, ਤੈਨੂੰ ਉਹ ਵੀ ਚੰਗੀ ਫੜਾਊਗੀ।
ਨਹੀਂ ਨਹੀਂ, ਕੋਈ ਗੱਲ।
ਆਹੋ, ਜੇ ਬੁੱਢੀ ਰਾਜੀ ਤੇ ਪੁੱਤ ਸਾਰੇ ਰਾਜੀ।
ਹਾਂ, ਇਹ ਤਾਂ ਹੈ ਹੀ ਹੈ।
ਆਹੋ, ਤੇ ਜੇ ਉਹ ਹੀ ਤਪਦੀ ਰਹੀ ਤੇ ਕੀ ਫਾਇਦਾ ਵਾ?
ਹਾਂਜੀ ਹਾਂਜੀ, ਇਹ ਤਾਂ ਹੈ ਹੀ ਹੈ। ਚਲੋ ਕੋਈ ਗੱਲ ਨਹੀਂ।
ਹਾਂ ਹਾਂ, ਉਹਦੇ ਇੱਥੇ ਹੀ ਆ, ਅੰਦਰ ਹੋਣਾ ਚਾਹੇ ਲੰਮਾ ਪਿਆ।
ਕਿੱਥੇ ਗਿਆ ਉਹਦੇ? ਆਹ ਚੱਲ ਵਾਲ
ਆ ਰਾਤ ਦਾ ਮੀਂਹ ਜਿਹਾ ਪੈ ਗਿਆ ਤਾਂ ਆਂਦਾ ਥੋੜੀਆਂ ਪੈਲੀਆਂ ਗਿੱਲੀਆਂ ਹੋ ਗਈਆਂ ਵਾ।
ਆ ਵੇਖਣ ਡਿਆ ਮੈਂ ਵੀ, ਮੈਂ ਫੇਰ ਫੋਲਦੇ ਫਾਲਦੇ ਇਹਨਾਂ ਨੂੰ ਕੋਈ
ਚੱਲ ਸ਼ਾਮਾਂ ਨੂੰ ਕਰ ਲਿਓ, ਨਾ ਹੋਊਗਾ ਜੇ ਗਿੱਲੀ ਦੂ ਤੇ ਸਵੇਰੇ ਵਾਹ ਲਿਓ, ਦੋਵਾਂ ਟਰੈਕਟਰਾਂ ਨਾਲ ਵਾਹ ਲਿਓ ਫੇਰ ਪੁੱਤ।
ਆਹ ਹਾਂ, ਵਾਲਾ ਵਾਲਾ, ਹਾਂ ਵਾਲਾ।
ਆਹੋ ਪੁੱਤ, ਚੰਗੇ ਲੱਗੀਦਾ ਵਾ ਕੰਮ ਕਰਦੇ।
ਚੱਲ ਚੰਗਾ ਚੰਗਾ ਮਾਤਾ,
ਲੋਕ ਸੋਭਾ ਜਿਹੜੀ ਹੁੰਦੀ ਨਾ ਕੰਮ ਆਪਣਾ ਤੇ ਸੋਭਾ ਜੱਗ ਦੀ।
ਠੀਕ ਠੀਕ ਆ ਮਾਤਾ, ਕੋਈ ਗੱਲ ਨੀ।
ਆਹੋ, ਚੰਗਾ, ਮੈਂ ਵੀ ਭਲਾ ਵੇਹਨੀ ਆ ਇੱਧਰ ਆਂਦੇ ਅੰਬ ਉਂਬ ਡਿੱਗ ਗਏ ਆ ਸਾਰੇ।
ਵੇਖ ਵੇਖ। ਚਲ ਮਾਤਾ ਤੇ ਬੜੀ ਖੁਸ਼ੀ ਆ ਭਰਾ, ਕਲੋਂ ਕੋੜ ਹੀ ਲੱਥਾ ਹੀ ਆ ਵੀ ਇਹੋ ਜਿਹੇ ਮਤਲਬ ਯਾਰਾਂ ਤੋਂ ਰੱਬ ਹੀ ਬਚਾਏ। ਚੱਲ ਮੁੰਡਾ ਕਰੀਏ ਕੰਮ ਧੰਦਾ ਕੋਈ ਫਿਰ।
ਕਿੰਨੇ ਅੰਬ ਮੈਂ ਚੁੱਕ ਕੇ ਘਰ ਖੜੇ ਆ ਤਾਂ ਅਜੇ ਵੀ ਥੱਲੇ ਪਏ ਆ।
ਅੰਬ ਹੁਣ ਤੇ ਥੋੜੇ ਜਿਹੇ ਹੀ ਆ, ਮੈਂ ਤਾਂ ਐਂ ਮੈਂ ਕਿਹਾ ਚੱਲ ਚਟਨੀ ਬਣਾਉਣ ਵਾਸਤੇ ਲੈ ਕੇ ਆਉਣੀ ਆ।
ਮੈਂ ਤਾਂ ਬਾਲਟੀ ਭਰ ਕੇ ਘਰ ਰੱਖ ਕੇ ਆਈ ਆ ਮੋਟਿਆਂ ਮੋਟਿਆਂ ਦੀ ਆ, ਤੇ ਨਿੱਕੇ ਨਿੱਕੇ ਰਹਿ ਗਏ ਆ।
ਆਹੋ, ਇਹ ਤਾਂ ਖਰਾਬ ਜੇ ਵੀ ਆ ਨਾ, ਮੈਂ ਵੇਖਿਆ ਹੀ ਨਹੀਂ ਆ, ਮੈਂ ਕਿਹਾ ਚਟਨੀ ਬਣਾਉਣੇ ਆ।
ਹਾਂ, ਤੇ ਉਹਦੇ ਵਿੱਚ ਬਣਾ ਲਾ।
ਆਹੋ, ਫਿਰ ਉਹ 'ਚ ਬਣਾਉਂਗੀ। ਹਾਂ।
ਉਹ ਵੀ ਮੋਟੇ ਮੋਟੇ ਜਿਹੜੇ ਸੀ ਨਾ, ਮੈਂ ਚੁੱਕ ਕੇ ਲਾ ਗਈ ਤਾਂ ਛੋਟੇ ਛੋਟੇ ਰਹਿ ਗਏ ਆ। ਤੇ ਮੈਂ ਅੱਗੇ ਆਨੀ ਆ ਵੀ ਅੰਬ ਭਰਿਆ ਸੀ ਕਿਤੇ ਚੂਪਣ ਜੋਗਾ ਵੀ ਨਹੀਂ ਐਰਕਾ ਰਹਿ ਜਾਣਾ।
ਆਹੋ।
ਅਜੇ ਕੀ ਪਤਾ ਫੇਰ ਅਜੇ ਨੇਰੀ ਨੂਰੀ ਦਾ ਕਿੰਨਾ ਫਲ ਲੱਗਾ ਸੀ, ਕਿਤੇ ਸਾਰਾ ਹੀ ਕਿਰ ਗਿਆ।
ਹਾਂ। ਆਹੋ, ਇਹ ਤੇ ਕੋਈ ਪਤਾ ਨਹੀਂ। ਹੂੰ।
ਕੀ ਫਾਇਦਾ ਵਾ ਆਪਣੇ ਘਰ ਦੇ ਫਲ ਦਾ ਜੇ ਰਹਿਣ ਹੀ ਨਹੀਂ ਰੱਬ ਨੇ ਦਿੱਤਾ ਤੇ।
ਆਹੋ। ਹੂੰ।
ਹਾਂ,
ਉਹਦਾ ਆਪਾਂ ਪਤਾ ਨਹੀਂ ਟਰੈਕਟਰ ਲੈ ਕੇ ਕਿੱਧਰ ਗਿਆ ਸੀ।
ਆਂਦਾ ਸੀ ਮੈਂ ਉਹਨੂੰ ਲੱਗਾ ਵਾਂ ਕਰਾ ਕੇ ਲਿਆਉਣ ਖਨੀ, ਆਂਦਾ ਸੀ ਵਿੱਚ ਹਵਾ ਹੈ ਨੀ ਗੀ ਤੇ ਉਹ ਲੈ ਕੇ ਗਿਆ ਵਾ।
ਅੱਛਾ। ਅੱਛਾ ਅੱਛਾ।
ਹਾਂ ਹਾਂ,
ਚੱਲ ਇਹ ਬੜਾ ਵੇਖਣ ਲੱਗ ਪਿਆ ਈ ਹੁਣ।
ਨਹੀਂ ਉਹਨੇ ਮੈਨੂੰ ਦੱਸ ਦਿੱਤੀ ਆ ਸਾਰੀ ਗੱਲ।
ਕੀ ਗੱਲ ਦੱਸੀ?
ਆਂਦਾ ਵਾ ਮਾਂ ਮੈਨੂੰ ਤਾਂ ਠੋਕਰ ਹੋਣੀ ਲੱਗੀ ਆ।
ਹਾਂ।
ਆਂਦਾ ਜਿਹੜਾ ਜੋਬਨ ਤੇ ਹੈਗਾ ਹੈਗਾ ਕੀ ਉਹਦਾ ਨਾਮ ਆ ਨੀ ਲਾਡੀ, ਆਂਦਾ ਸੀ ਉਹ ਤਾਂ ਮੈਨੂੰ ਬਰਬਾਦ ਕਰਨ ਤੇ ਤੁੱਲੇ ਹੈਗੇ,
ਲਾਡੀ? ਅੱਛਾ। ਆਹੋ, ਤੇ ਉਹ ਤੇ ਦਿਸਦਾ ਸੀ ਜਦੋਂ ਸ਼ਰਾਬ ਪੀਣ ਬਹਿ ਕੇ ਤੇ।
ਤੇ ਨਾਲੇ ਇਹ ਮੇਰੇ ਕੋਲੋਂ ਪੀਣੀ ਤੇ ਮੇਰੀ ਤੇ ਪੈਲੀ ਵੱਲ ਧਿਆਨ ਹੈਗਾ।
ਅੱਛਾ।
ਆਹੋ, ਆਂਦਾ ਮਾਤਾ ਮੇਰੇ ਤੇ ਪੈਲੀ ਵੱਲ ਧਿਆਨ ਸੀ।
ਤੇ ਮੈਨੂੰ ਤਾਂ ਪਤਾ ਲੱਗ ਗਿਆ, ਮੈਂ ਤੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ ਚੋਰੀ, ਤੇ ਮੈਂ ਬਸ ਮਨ ਬੰਨ ਲਿਆ ਵਾ, ਮੈਂ ਨਹੀਂ ਹੁਣ ਸ਼ਰਾਬ ਦੇ ਲਾਗੇ ਜਾਣਾ।
ਹੂੰ। ਅੱਛਾ, ਮੈਂ ਵੀ ਕਵਾਂ ਪਤਾ ਨੀ ਕਿਹੜੀ ਸ਼ਬਦ ਦਾ ਅਸਰ ਹੋ ਗਿਆ, ਫਿਰ ਇਹਨੇ ਗੱਲਾਂ ਸੁਣੀਆਂ ਤੇ ਫੇਰ ਹੀ ਇਹਨੂੰ ਸਮਝ ਲੱਗੀ ਆ।
ਗੱਲਾਂ ਸੁਣੀਆਂ ਤੇ ਇਹਨੂੰ ਅਸਰ ਹੋਇਆ ਹੀ ਨਹੀਂ ਧੀਏ, ਚਲੋ ਚੰਗਾ ਉਹਨਾਂ ਨੇ ਕੀਤੀਆਂ ਤੇ ਸਾਡੀ ਰੱਬ ਨੇ ਸੁਣ ਲਈ, ਆਪੇ ਸਾਡੀ ਰੱਬ ਨੇ ਸੁਣ ਲਈ ਆ।
ਆਹੋ। ਸੁਣ ਲਈ, ਆਹੋ। ਉਹੀ ਵੀ ਹਾਂ।
ਜੇ ਬੰਦਾ ਬਣਿਆ ਰਹੂ ਮੁੜ ਕੇ ਕਿਸੇ ਦੇ ਢਾਏ ਨਾ ਚੜੂਗਾ। ਤੇ
ਆਹੋ, ਇਹ ਤੇ ਹੈ ਹੀ ਆ।
ਨਹੀਂ ਹੁਣ ਤੇ ਆਪੇ ਹੀ ਆਂਦਾ ਵੀ ਮੇਰਾ ਪੁੱਤ ਕੱਲਾ ਲੱਗਾ ਰਹਿੰਦਾ ਤੇ ਅਸੀਂ ਪੇ ਪੁੱਤ ਦੋਵੇਂ ਕਰਿਆ ਕਰਾਂਗੇ।
ਹਾਂ, ਚਲੋ ਵਧੀਆ, ਚੰਗਾ ਹੀ ਆ ਕਿ।
ਤੇ ਭਈਆ ਵੀ ਚੱਲ ਗਿਆ, ਭਈਏ ਨੇ ਕੀਤਾ ਮੁੜਨਾ ਕਿ ਮੁੜ ਕੇ ਅਜੇ ਨਹੀਂ ਮੁੜਨਾ।
ਹਾਂ।
ਤੇ ਡੰਗਰਾਂ ਵੱਲ ਵੀ ਵੇਂਦਾ ਵਾ ਸਭ ਕੁਛ। ਤੇ ਮੈਂ ਕਿਹਾ ਪੁੱਤ ਮੇਰਾ ਤੇ ਕਿਤੇ ਦੂਣਾ ਖੂਨ ਵਧਿਆ ਵਾ।
ਆਹੋ, ਨਾਲੇ ਘਰ ਚ ਕਲੇਸ਼ ਵੀ ਨਹੀਂ ਹੁੰਦਾ, ਸ਼ਰਾਬ ਪੀ ਕੇ ਤੇ ਕਲੇਸ਼ ਹੀ ਸੀ ਨਾ, ਕਿਹੜਾ ਚੱਜ ਤਾਂ ਬੋਲਦਾ ਸੀਗਾ।
ਮੈਂ ਤਾਂ ਉਹਨੂੰ ਅੱਗੇ ਆ, ਮੈਂ ਕਿਹਾ ਪੁੱਤ ਵੇਖ ਜਿਹਦੀ ਜਨਾਨੀ ਖੁਸ਼ ਉਹਦਾ ਰੱਬ ਖੁਸ਼ ਆ। ਤੇ ਮੈਂ ਕਿਹਾ ਉਹ ਵੇਖ ਹੁਣ ਕਿੰਨੀ ਖੁਸ਼ ਵਾ, ਤੁਹਾਡੇ ਪਿਓ ਪੁੱਤ ਦੇ ਅੱਗੇ ਪਿੱਛੇ ਫਿਰਨ ਡਈ ਆ।
ਹਾਂ। ਹੂੰ। ਚਲੋ, ਸੁੱਖ ਤਾਂ ਕਰਮਾਂ ਦਾ ਹੁੰਦਾ ਨਾ, ਜੇ ਲਿਖਿਆ ਹੋਊਗਾ ਕਰਮਾਂ 'ਚ ਸੁੱਖ ਤੇ ਗਾਂਹ ਮਿਲ ਜੂਗਾ।
ਧੀਏ ਸੁੱਖ ਹੀ ਸੁੱਖ ਵਾ, ਉਹ ਸੁੱਖ ਹੀ ਸੁੱਖ ਵਾ।
ਹਾਂ।
ਚੰਗਾ ਹੁਣ ਬਹਿੰਦੇ ਹੀ ਇੱਕੇ ਥਾਂ ਪਕਾਉਂਦੇ ਹੀ ਉਹ ਇੱਕੇ ਥਾਂ ਖਾਂਦੇ। ਮੇਰਾ ਜਿੰਨਾ ਖੁਸ਼ ਵਾ ਰੂਹ ਉਹਨਾਂ ਕਿਸੇ ਦਾ ਵੀ ਨੀਗਾ।
ਹੂੰ।
ਵੀ ਚਲੋ ਤੁਸੀਂ ਇੱਕੇ ਥਾਂ ਬਹਿੰਦੇ ਨਹੀਂ ਤੇ ਸਾਡੇ ਘਰੋਂ ਤਾਂ ਧੀਏ ਕਲੇਸ਼ ਹੀ ਨਹੀਂ ਮੁੱਕਦਾ।
ਨਹੀਂ ਮੁੱਕਦਾ ਹੀ ਕਿ।
ਆਹੋ, ਤੇ ਮੈਂ ਬੜੀ ਖੁਸ਼ ਹਾਂ।
ਹਾਂ। ਚਲ ਚੰਗਾ ਹੀ ਆ ਕਿ।
ਹਾਂ
ਚਲੋ ਆ ਜਾਇਓ ਫਿਰ। ਮੈਂ ਹਾਂ।
ਚੰਗਾ ਫਿਰ ਤੂੰ ਬਣਾ ਚਟਣੀ, ਰੋਟੀਆਂ ਪਕਾਈ ਆ?
ਹਾਂ, ਰੋਟੀਆਂ ਪਕਾ ਲਈਆਂ, ਮੈਂ ਚਟਨੀ ਵਾਲੀ ਹੋਈ ਸੀ, ਮੈਂ ਚੱਲ ਬਣਾ ਲਈ।
ਚੱਲ ਬਣਾ ਲਾ, ਇੱਕ ਦੋ ਗੰਢੇ ਪਾ ਲਾ ਤੇ ਦੋਵੇਂ ਅੰਬੀਆਂ ਪਾਈ ਵਿੱਚ ਤੇ ਮਾਸਾ ਮਿੱਠਾ ਪਾ ਲਈ।
ਚੰਗਾ। ਠੀਕ ਆ।
ਆਹੋ, ਤੇ ਮਿਕਸੀ 'ਚ ਬਣਾ ਲਾ ਤੇ ਚੱਲ ਉਹ ਵੀ ਆ ਜਾਂਦਾ ਵਾ ਤੇ ਮੁੰਡਾ ਵੀ, ਤੇ ਬਹਿ ਕੇ ਰੋਟੀ ਖਾਂਦੇ ਇੱਕੇ ਥਾਂ।
ਮੈਂ ਹੁਣ ਪਿੰਦਰ ਦਾ ਫੋਨ ਆਉਂਦਾ ਵਾ, ਕਿੰਨੀ ਕਲੇਜੇ ਠੰਡ ਪੈਂਦੀ ਆ, ਸਾਰੀਆਂ ਗੱਲਾਂ ਸੋਹਣੀਆਂ ਦੱਸਦੀ ਤੇ ਮਨ ਨੂੰ ਚਾਅ ਚੜ ਜਾਂਦਾ।
ਉਹ ਗੱਲ ਮੈਂ ਸੋਚਦਾ ਮੈਂ ਵੀ ਧੀ ਸਾਡੀ ਉਹ ਸੁਖੀ ਆ ਤੇ ਦੂਜੀ ਜਿਹੜੀ ਆ ਉਹ ਦੁਖੀ ਆ।
ਉਹ ਦੁਖੀ ਆ।
ਤੋ
ਐਦਾਂ ਵੀ ਰੱਬ ਨੂੰ ਨਹੀਂ ਉਦਾਂ ਕਰਨਾ ਚਾਹੀਦਾ, ਚੱਲ ਸੁੱਖ ਦਵੇ ਭਾਵੇਂ ਥੋੜਾ ਥੋੜਾ ਦੇ ਦੇ, ਸਾਰਿਆਂ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ, ਮੈਂ ਤਾਂ ਕਹਿੰਦੀ ਆ।
ਕਿਸਮਤ ਅੰਦਰ ਆਪੋ ਆਪਣੀ ਆ।
ਉਹੋ ਹੀ ਸੁੱਖ ਜਿਹੜੇ ਉਹ ਕਰਮਾਂ ਦੇ ਹੀ ਆ, ਇਹ ਆਪਣੇ ਵੱਸ ਦੀ ਕੋਈ ਗੱਲ ਨਹੀਂ ਆ।
ਮਾਂ ਪਿਓ ਜਨਮ ਦਿੰਦਾ ਵਾ ਤੇ ਜਿਹੜਾ ਸੁੱਖ ਲਿਖਣਾ ਵਾ, ਕਰਮ ਲਿਖਣੇ, ਉਹ ਮੇਰੇ ਮਾਲਕ ਨੇ ਲਿਖਣੇ ਆ।
ਹਾਂ। ਹਾਂ ਤੇ ਪਰ ਮਾਲਕ ਨੂੰ ਚਾਹੀਦਾ ਚੰਗੇ ਲਿਖ ਦੇਵੇ, ਸਾਰਿਆਂ ਦੇ ਚੰਗੇ ਲਿਖਦੇ ਆ ਲਿਖਣ ਲੱਗਿਆ ਉਹਨੂੰ ਕੀ ਆ। ਹੁਣ ਸਾਡੇ ਬੱਚੇ ਇੱਕੋ ਜਿਹੇ ਆ, ਅਸੀਂ ਜੰਮੇ, ਸਾਡੇ ਵਾਸਤੇ ਸਾਰੇ ਇੱਕੋ ਜਿਹੇ ਆ, ਤੇ ਮਾਲਕ ਨੂੰ ਵੀ ਚਾਹੀਦਾ ਵੀ ਚੱਲ ਇੱਕੋ ਜਿਹੇ ਲਿਖਦੇ ਸਾਰਿਆਂ ਦੇ, ਨਾ ਹੀ ਸਾਨੂੰ ਕਿਸੇ ਪਾਸਿਓਂ ਪਰੇਸ਼ਾਨੀ ਹੋਵੇ।
ਹੂੰ ਉਹ ਕਰਕੇ ਮੈਂ ਵੀ ਫੋਨ ਕਰਨ ਨੂੰ ਜੀ ਨਹੀਂ ਕਰਦਾ ਉਹਨੂੰ, ਕੀ ਕਰੀਏ।
ਤੇ ਮੈਂ ਹੁਣ ਫੋਨ ਇੱਕ ਦਿਨ ਕੀਤਾ, ਚੁੱਕਿਆ ਨਹੀਂ, ਹੁਣ ਦਸ ਬਾਰਾਂ ਦਿਨ ਹੋ ਗਏ ਅੱਜ ਮੈਂ ਨਹੀਂ ਫੋਨ ਕੀਤਾ। ਜੇ ਮੈਂ ਫੋਨ ਕਰੂੰਗੀ ਖਰਿਆ ਉਹ ਆਪਣੇ ਘਰ ਕੋਈ ਪਕਾਉਂਦੀ ਹੋਊ, ਖਾਂਦੀ ਹੋਊ, ਤੇ ਫੇਰ ਕੋਈ ਗੱਲ ਦੱਸ ਦੂਗੀ, ਫੇਰ ਦੁਖੀ ਹੋ ਕੇ ਰੋਣ ਡੈ ਪਊਗੀ, ਸਾਡਾ ਮਨ ਫੇਰ ਸੜ ਜਾਣਾ ਵਾ।
ਮੈਂ ਉਹੀ ਮੈਂ ਜਦੋਂ ਉਹਦਾ ਕਿਤੇ ਫੋਨ ਆਉਂਦਾ ਮੇਰਾ ਮਨ ਹੀ ਡਰ ਜਾਂਦਾ ਵੀ ਇਹਨੇ ਇਹੋ ਹੀ ਗੱਲ ਦੱਸਣੀ ਹੋਣੀ ਆ ਵੀ ਅੱਜ ਇਹਨੇ ਕੁੱਟਿਆ ਵਾ, ਅੱਜ ਇਹਨੇ ਆਹ ਲੈ ਗਿਆ ਘਰੋਂ, ਅੱਜ ਆਹ ਲੈ ਗਿਆ ਵਾ। ਕੀ ਉਤਰਾ ਮੈਂ ਨਾ ਸ਼ਰਾਬ ਕੀ ਕੀ ਮੈਂ ਨਾ ਸਰਕਾਰ ਨੇ ਵੀ ਤੋਰੀ ਆ, ਇਹ ਤੇ ਬੰਦ ਕਰ ਦੇਣੀ ਚਾਹੀਦੀ ਆ। ਘਰਾਂ ਦੇ ਘਰ ਬਰਬਾਦ ਹੋ ਗਏ ਆ ਤੇ ਕੋਈ ਸਮਝ ਨਹੀਂ ਲੱਗਦੀ।
ਹੂੰ।
ਪਰ ਚਲੋ ਸਰਕਾਰਾਂ ਨੇ ਤਾਂ ਆਪਣੇ ਪੈਸੇ ਵੱਟਣੇ, ਜੋ ਮਰਜ਼ੀ ਕਰਨਾ, ਤੇ ਪੀਣ ਵਾਲਿਆਂ ਨੂੰ ਚਾਹੀਦਾ ਵੀ ਆਪਾਂ ਆਹ ਲਾਮਤਾਂ ਆਪਣੇ ਘਰ ਨਾ ਵਾੜੀਏ।
ਚੱਲ ਨਹੀਂ, ਚਲੋ ਇੱਕ ਗੱਲ ਹੋਰ ਵੀ ਆ, ਮੈਂ ਇਹ ਨਹੀਂ ਕਹਿੰਦੀ ਵੀ ਪੀਵੇ, ਮੈਂ ਇੱਕ ਗੱਲ ਹੋਰ ਦੱਸਣ ਲੱਗੀ ਤੁਹਾਨੂੰ।
ਜੇ ਅਸੀਂ ਪੀਵਾਂਗੇ ਤਾਂ ਗਾੜੀ ਸਾਡੇ ਨਿਆਣੇ ਪੀਣਗੇ।
ਸਾਰੀ ਦੁਨੀਆ ਦਾ ਪੀਂਦੀ ਸ਼ਰਾਬ, ਕਿਹੜੀ ਨਹੀਂ ਪੀਂਦੀ? ਪੀਂਦੇ ਆ ਨਾ ਲੋਕੀ। ਚੱਲ ਜੇ ਇਹਨੇ ਵੀ ਪੀਣੀ ਆ, ਕਿਤੇ ਬੰਦਾ ਹੋਇਆ ਨਾ ਹੋਇਆ ਸਹੀ, ਕਿਤੇ ਲੈ ਹੀ ਆਂਦੀ ਸਹੀ, ਕਿਤੇ ਰੋਟੀ ਖਾਣ ਲੱਗਿਆ ਇੱਕ ਪੈਗ ਲਾ ਲੇ
ਦਵਿੰਦਰ, ਮੈਂ ਇਸ ਗੱਲ ਨੂੰ ਨਹੀਂ ਮੰਨਦਾ।
ਤੇ ਆਪੇ ਹੌਲੀ ਹੌਲੀ ਘਟਾਵੇ।
ਮੈਂ ਮੰਨਦਾ ਤੇਰੀ ਗੱਲ, ਪਰ ਇਸ ਗੱਲ ਨੂੰ ਮੈਂ ਮੰਨਦਾ ਨਹੀਂਗਾ। ਨਸ਼ਾ ਤੇ ਇੱਕ ਰੋਟੀ ਦਾ ਨਹੀਂ ਪੂਰਾ ਹੋਣ ਡਿਆ, ਇਹੋ ਨਸ਼ਾ ਪੂਰਾ ਹੁੰਦਾ ਜਾਵੇ ਨਾ ਰੋਟੀ ਦਾ, ਇੰਨਾ ਹੀ ਬੜਾ ਵਾ।
ਉਹ ਵੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਮੈਂ ਕਿਹਾ ਉਸ ਤਰ੍ਹਾਂ ਜੇ ਘਟਾਉਣੀ ਹੋਵੇ ਥੋੜੀ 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 ਕਰਕੇ ਬੰਦਾ ਘਟਾ ਲੇ ਤੇ ਆਪੇ ਮਨ ਹਟ ਜਾਂਦਾ ਵਾ।
ਇਹ ਤੇ ਘਟਾਵੇ, ਆਪ ਘਟਾਵੇ, ਮਨ ਬਣੇ ਤੇ ਫੇਰ ਹੀ ਆ ਨਾ।
ਫੇਰ ਵਾ ਨਾ
ਹੁਣ ਕਿਹਾ ਅਸੀਂ ਤੇ ਘੋਲ ਕੇ ਉਹਦੇ ਢਿੱਡ 'ਚ ਵੀ ਥੋੜਾ ਪਾ ਦੇਣਾ।
ਵੇਲਾ ਨਾ ਉਹਦੀ ਕਿਤੇ ਕੋਈ ਭੈਣ ਆਈ ਉਹ, ਨਾ ਕਿਤੇ ਉਹਨੇ ਆਣ ਕੇ ਗੱਲ ਕੀਤੀ ਕੋਈ।
ਆ ਫੋਨ ਵੱਜਣ ਡਿਆ ਈ।
ਭੈਣ ਨੇ ਵੀ ਨੀ ਕੋਈ ਗੱਲ ਕੀਤੀ ਆਣ ਕੇ ਵੀ ਜਾਂ ਮੈਂ ਹੀ ਆਪਣੇ ਭਰਾ ਨੂੰ ਹਟਾਵਾਂ, ਆਪਣੀ ਭਰਜਾਈ ਨੂੰ ਸਮਝਾਵਾਂ, ਭਰਜਾਈ ਤੂੰ ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਚੱਲ ਅੱਛਾ, ਚੱਲ ਚੁੱਪ ਕਰ ਤੂੰ, ਫੋਨ ਸੁਣ ਕਿਹਦਾ ਵਾ,
ਫੋਨ ਤੇ WhatsApp ਤੇ ਆ ਤੇ
ਕਿਹਦਾ ਵਾ, ਕਿਹਦਾ ਵਾ?
ਆਉਂਦਾ ਤੇ ਦੱਸਦੀ ਆ।
ਉਹ ਇੱਥੇ ਨੱਪ ਇੱਥੋਂ
ਗੁਰਪ੍ਰੀਤ ਦਾ ਗੁਰਪ੍ਰੀਤ ਦਾ ਫੋਨ ਆ ਗਿਆ ਈ।
ਹੈ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਕਿੱਦਾਂ ਠੀਕ ਠਾਕ ਮੇਰੀ ਧੀ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਅਸੀਂ ਵੀ ਪੁੱਤ ਠੀਕ ਠਾਕ ਆ, ਤੇਰੀਆਂ ਹੀ ਗੱਲਾਂ,
ਉਹ ਸ਼ੁਕਰ ਆ ਪੁੱਤ ਓਏ, ਸ਼ੁਕਰ ਆ ਤੂੰ ਵੀ ਕਿਤੇ ਕਹਿਤਾ ਮੈਂ ਠੀਕ ਆ ਤੇ
ਹਾਂ ਤੇਰੀਆਂ ਗੱਲਾਂ ਪੁੱਤ ਕਰਨ ਡਏ ਹਾਂ ਆਪਾਂ, ਪਰੇਸ਼ਾਨੀ 'ਚ ਬੈਠੇ ਆ। ਕੀ ਕਰਨ ਡਏ ਆ?
ਅੱਛਾ, ਨਹੀਂ ਹੁਣ ਮੈਂ ਠੀਕ ਹੀ ਰਹਿਣਾ, ਮੈਂ ਖੁਸ਼ ਹੀ ਰਹਿਣਾ ਵਾ।
ਚੱਲ ਸ਼ੁਕਰ ਆ ਪੁੱਤ।
ਸ਼ੁਕਰ ਆ।
ਤੇ ਹਾਂ
ਅੱਛਾ ਪੁੱਤ,
ਕਿੱਥੇ ਰਣਜੋਤ?
ਹਾਂ ਤੇ ਇਹ ਨਾ ਫੋ ਹਾਂਜੀ, ਇਹ ਤਾਂ ਨਾ ਦੂਜਾ ਹਟ ਗਏ ਹੁਣ ਸ਼ਰਾਬ ਪੀਣੋਂ, ਹਫ਼ਤਾ ਹੋ ਗਿਆ ਨਹੀਂ ਪੀਤੀ।
ਲੈ
ਉਹ ਸ਼ੁਕਰ ਆ ਮਾਲਕਾ,
ਸ਼ੁਕਰ ਮਾਲਕਾ ਤੇਰੀ ਘੜੀ ਨੂੰ ਦਾਤਿਆ, ਤੂੰ ਧਰਤੀ ਮਾਤਾ।
ਸ਼ੁਕਰ ਆ, ਸ਼ੁਕਰ ਆ। ਕਿਤੇ ਪੁੱਤ ਧੀਏ ਤੇਰੇ ਮੂੰਹੋਂ ਇੰਨੀ ਗੱਲ ਸੁਣ ਲਈ ਆ ਤੇ ਮੇਰੇ ਮਨ 'ਚ ਅੱਖਾਂ 'ਚ ਹੰਝੂ ਆ ਗਏ ਆ।
ਖੁਸ਼ੀ ਦੇ ਅਥਰੂ ਆ ਗਏ ਸਾਡੀਆਂ ਅੱਖਾਂ 'ਚ ਪੁੱਤ, ਭਲਾ ਹੋ ਗਿਆ ਵਾ।
ਹਾਂ
ਹਾਂ ਹਾਂ।
ਪਰ ਮੇਰੀ ਗੱਲ ਸੁਣ, ਵਸਾ ਨਾ ਖਾਵੀਂ, ਦੋ ਚਾਰ ਦਿਨ ਹਟ ਕੇ ਤੇ ਫੇਰ ਡਹਿ ਪੈਂਦੇ ਹੁੰਦੇ ਆ।
ਨਹੀਂ ਨਹੀਂ, ਹੁਣ ਕਹਿੰਦੇ ਮੈਂ ਨਹੀਂ ਪੀਣੀ ਹੈਗੀ।
ਹੁਣ ਕਿੰਨਾ ਕੁ ਚਿਰ ਹੋਇਆ ਨਹੀਂ ਪੀਤੀ?
ਤੇ ਹਫ਼ਤਾ ਹੋ ਗਿਆ ਵਾ, ਮੈਂ ਤਾਂ ਸਗੋਂ ਦੋ ਕੁ ਦਿਨਾਂ ਬਾਅਦ ਹੀ ਲੱਗੀ ਫੋਨ ਕਰਨ, ਫਿਰ ਮੈਂ ਕਿਹਾ ਪਤਾ ਨੀ ਸ਼ਾਇਦ ਫੇਰ ਨਾ ਪੀਣ ਲੱਗ ਪਏ, ਪਰ ਨਹੀਂ ਪੀਤੀ ਹੈਗੀ।
ਅੱਛਾ
ਹਾਂ, ਤੁਸੀਂ ਆਪ ਹੀ ਸੋਚੋ ਜਿਹੜਾ ਮੈਂ ਮਤਲਬ ਕਿ ਇੱਕ ਦਿਨ ਹੀ ਹਟਦਾ ਹਨਾ, ਘੜੀ ਨੀ ਉਹਦੀ ਲੰਘਦੀ ਤੇ ਉਹ ਹਫ਼ਤਾ ਕੱਢ ਲਿਆ ਉਹਨੇ।
ਲੈ ਆ ਮਾਲਕ ਨੂੰ ਵਧਾਈਆਂ।
ਸ਼ੁਕਰ ਆ, ਸ਼ੁਕਰ ਮਾਲਕ ਦਾ। ਜੇ ਦਸ ਦਿਨ ਕੱਢ ਗਿਆ ਨਾ ਕੋਈ ਗੱਲ ਨੀ ਗੀ।
ਹਾਂ ਉਹਦੇ ਦੀਪ ਠੀਕ
ਹਾਂ ਸ਼ੁਕਰ ਆ।
ਹਾਂਜੀ ਹਾਂਜੀ ਹਾਂਜੀ, ਠੀਕ ਠਾਕ।
ਠਾਕ ਵਾ?
ਉਹ ਤਾਂ ਇੰਨੀਆਂ ਅਰਦਾਸਾਂ
ਅੱਛਾ,
ਚਲੋ ਠੀਕ ਆ ਮੈਂ।
ਕਰਨ ਡਏ ਆ ਗੁਰੂ ਅੱਗੇ ਤੇ ਮਾਲਕ ਨੇ ਸੁਣਨੀ ਸੀ ਨਾ ਸਾਡੀ ਵੀ। ਹੈਂ
ਹਾਂਜੀ, ਉਹ ਵੀ ਨਾ ਮਾਂ ਪਿਓ ਸਿੱਧੀ ਸੁਣਨੀਆਂ ਹੁੰਦੀਆਂ ਨਾ ਵਾਹਿਗੁਰੂ ਨੇ।
ਪਰ ਨਾ ਖੁਸ਼ੀ ਬਹੁਤ ਹੋਈ ਆ ਗੁਰਪ੍ਰੀਤ, ਪਰ ਸੱਚ ਜਿਹਾ ਨਹੀਂ ਆਉਣ ਡਿਆ ਵੀ ਤੂੰ ਸੱਚੀ ਕਹਿਣ ਡਈ ਆ।
ਨਹੀਂ, ਗੱਲ ਸੱਚੀ ਆ।
ਅੱਛਾ, ਚੱਲ ਫੇਰ ਤੇ ਪੁੱਤ ਫੇਰ ਤੇ ਪੁੱਤ ਭਲਾ ਹੋ ਗਿਆ ਵਾ।
ਨਹੀਂ, ਸੱਚੀ ਕਹਿਣ ਡਈ ਆ ਕਿ ਉਹਨੇ ਝੂਠ ਬੋਲਣਾ ਵਾ।
ਤੇ ਹੁਣ ਮਤਲਬ ਚੰਗੀਆਂ ਗੱਲਾਂ ਕਰਦਾ, ਘਰੇ ਰਹਿੰਦਾ ਵਾ?
ਹਾਂ,
ਹਾਂ ਹਾਂ, ਨਹੀਂ ਹੁਣ ਤੇ ਕੰਮ ਵੀ ਕਰਦਾ ਵਾ।
ਅੱਛਾ,
ਅੱਛਾ,
ਹਾਂ, ਮੁੰਡੇ ਨਾਲ ਕੰਮ ਵੀ ਕਰਾਉਂਦਾ, ਸਾਰਾ ਕੁਛ ਕਰਦਾ ਵਾ।
ਚੱਲ ਫੇਰ ਲੈ ਪੁੱਤ, ਇਹੋ ਹੀ ਗੱਲਾਂ ਤੁਸੀਂ ਕਰਨ ਦੇ ਵੀ ਸੁੱਖ ਜਿਹੜੇ ਆ ਇਹ ਕਰਮਾਂ ਦੇ ਆ, ਜੇ ਕਰਮਾਂ 'ਚ ਲਿਖਿਆ ਹੀ ਹੋਊ ਤੇ ਮਿਲਣਾ ਵਾ।
ਉਹ ਸ਼ੁਕਰ ਆ ਮੇਰੇ ਮਾਲਕਾ, ਸ਼ੁਕਰ ਆ ਕਿਤੇ। ਹਾਂ
ਚਲੋ ਫੇਰ ਵੀ ਆਂਦੇ ਹੁੰਦੇ ਨਾ, ਸਵੇਰ ਦਾ ਭੁੱਲਿਆ ਤੇ ਕਾਲਾਂ ਨੂੰ ਘਰ ਆ ਜੇ, ਤੇ ਭੁੱਲਿਆ ਨਹੀਂ ਆਂਦੇ। ਤੇ ਕੋਈ ਨਹੀਂ, ਜੇ ਹੁਣ ਛੱਡ ਗਿਆ ਤੇ ਸਮਝੋ ਠੀਕ ਵਾ।
ਹਾਂਜੀ ਹਾਂਜੀ।
ਹਾਂ
ਚਲੋ, ਜਿੰਨੀ ਉਹਦੇ ਕਰਮਾਂ 'ਚ ਹੀ ਖਰਿਆ, ਉਹਦੇ ਉਨੇ ਹੀ ਕਰਮਾਂ 'ਚ ਪੀ ਲਈ ਉਹਨੇ, ਮੁੱਕ ਗਿਆ ਹਿਸਾਬ ਕਿਤਾਬ ਉਹਦਾ।
ਹਾਂ, ਚੱਲ ਕੋਈ ਨਹੀਂ, ਜੇ ਪਹਿਲਾਂ ਨਹੀਂ ਸੁੱਖ ਮਿਲਿਆ ਤਾਂ ਮਾਲਕ ਨੇ ਹੁਣ ਮੇਰੀ ਧੀ ਨੂੰ ਸੁੱਖ ਦੇ ਦੇਣਾ।
ਹਾਂਜੀ
ਸੱਚੇ ਪਾਤਸ਼ਾਹ ਭਲਾ ਹੀ ਕਰੀ ਹੁਣ।
ਹਾਂਜੀ ਹਾਂਜੀ, ਹਾਂ ਚਲੋ ਠੀਕ ਆ ਮੰਮੀ,
ਹਾਂ ਠੀਕ।
ਤੇ ਪਿੰਦਰ ਨੂੰ ਦੱਸਿਆ?
ਹਾਂਜੀ ਫੇਰ ਕਰੂੰਗੀ ਮੈਂ।
ਪਿੰਦਰ ਨੂੰ?
ਪਿੰਦਰ ਨੂੰ ਦੱਸਿਆ ਵਾ?
ਨਹੀਂ, ਅਜੇ ਮੈਂ ਦੱਸਣਾ ਵਾ।
ਅੱਛਾ ਅੱਛਾ,
ਚੱਲ ਚੰਗਾ ਚੰਗਾ,
ਹਾਂ ਠੀਕ।
ਚੱਲ ਕੋਈ ਨਹੀਂ ਪੁੱਤ, ਚੰਗਾ।
ਹਾਂਜੀ, ਚੰਗਾ।
ਚੱਲ ਚੰਗਾ ਹੋਇਆ ਦੰਦਰ।
ਆ ਤੇ ਬਾਬੇ ਨੇ ਕਿਤੇ ਨੇੜੇ ਹੋ ਕੇ ਸੁਣ ਲਈ ਉਹ ਸੱਚੇ ਪਾਤਸ਼ਾਹ ਨੇ। ਕਿੰਨੀਆਂ ਅਰਦਾਸਾਂ ਬੇਨਤੀਆਂ ਗੁਰੂ ਗੁਰੂ ਗਾੜੀ ਕਰਦੇ ਹਾਂ।
ਦੰਦਰ, ਧੀ ਨੇ ਇੰਨੀ ਗੱਲ ਕਹਿਤੀ ਨਾ ਵੀ ਛੱਡ ਗਿਆ ਤੇ ਮੈਂ ਠੀਕ ਆ, ਖੁਸ਼ ਹੀ ਰਹਿਣਾ ਹੁਣ, ਤੇ ਮਨ ਨੂੰ ਇਹ ਕਿੰਨਾ ਚਾਅ ਚੜਿਆ ਸੀ।
ਹਾਂ, ਤੇ ਅਸੀਂ ਵੀ ਬੜਾ ਚਾਅ ਚੜਿਆ ਵਾ।
ਆਂਦੇ ਨਾ ਜਿਹਦੀ ਧੀ ਸੁਖੀ ਉਹਦਾ ਜੱਗ ਸੁਖੀ।
ਆ ਜੱਗ ਸੁਖੀ ਸੁਖੀ ਆ।
ਆ ਆ
ਤੇ ਕੋਈ ਨਹੀਂ ਨਾ ਹੋ ਤੇ ਹੁਣ ਅਸੀਂ ਪਿੰਦਰ ਨੂੰ ਆਪ ਫੋਨ ਕਰਕੇ ਦੱਸਦੇ ਹਾਂ ਜਰਾ ਕੁ ਤੱਕ।
ਚੱਲ ਕੋਈ ਨਹੀਂ, ਦੱਸ ਦਿੰਦੇ।
ਤੇ ਕੀਤਾ ਇਹਦਾ ਗੁਰਪ੍ਰੀਤ ਆਂਦੀ ਹਲੇ ਦੱਸਿਆ ਨਹੀਂ, ਦੱਸ ਦੂਗੀ, ਅਸੀਂ ਵੀ ਦੱਸ ਦਿੰਨੇ ਆ।
ਚੱਲ ਆਪੇ ਦੱਸ ਦੂਗੀ, ਆਪੇ ਦੱਸ ਦੂ, ਕੋਈ ਨਹੀਂ।
ਹੁਣ ਤਾਂ ਅਸੀਂ ਸਾਰੇ ਭੈਣ ਭਰਾਵਾਂ ਨੂੰ ਦੱਸਾਂਗੇ। ਅੱਗੇ ਜਦੋਂ ਕੋਈ ਭੈਣ ਭਰਾ ਫੋਨ ਕਰਦਾ ਹੁੰਦਾ ਸੀ, ਸੁਣਾਓ ਗੁਰਪ੍ਰੀਤ ਦੀ, ਸੁਣਾਓ ਪਿੰਦਰ ਦੀ, ਤੇ ਪਿੰਦਰ ਵਾਸਤੇ ਤੇ ਖੁਸ਼ ਹੋ ਕੇ ਦੱਸਦੇ, ਤੇ ਗੁਰਪ੍ਰੀਤ ਵਾਸਤੇ ਅਸੀਂ ਗੁੰਮ ਹੋ ਜਾਂਦੇ ਹੁੰਦੇ ਹਾਂ।
ਉਹ ਤੇ ਹੈ, ਉਹ ਕਹਿੰਦੇ ਹੁੰਦੇ ਵੀ ਅਸੀਂ ਜਾਣਾ ਵਾ ਤੇ ਅਸੀਂ ਅਸੀਂ ਡੱਕਦੇ ਰਹੇ ਲੋਕ ਰਿਸ਼ਤੇਦਾਰਾਂ ਨੂੰ, ਭੈਣ ਭਰਾ ਨੂੰ, ਜਿੰਨੂੰ ਵੀ ਨਾ ਜਾਵੀਂ, ਵੀ ਨਾ ਜਾਇਓ ਕੋਈ।
ਹਾਂ, ਭੈਣ ਭਰਾਵਾਂ ਨੂੰ। ਆਹੋ, ਵੀ ਅੱਜ ਉਹ ਗਏ ਆ ਕਿਤੇ, ਅੱਜ ਉਹ ਇੱਥੇ, ਅੱਜ ਉਹਨਾਂ ਨੂੰ ਵਿਆਹ ਵਾ, ਆ ਵਿਆਹ ਵਾ, ਤੁਸੀਂ ਚੱਲ ਕੋਈ ਨਹੀਂ ਫੇਰ ਚੱਲ ਜਿਓ।
ਹਾਂ, ਪਾਜੀ ਲਾਉਣਾ ਬਹਾਨਾ ਹੀ।
ਇਹ ਕਰਕੇ ਨਹੀਂ ਘਲਾਉਂਦੇ ਹੁੰਦੇ ਵੀ ਗਾੜੀ ਜਾਂਦਿਆਂ ਨੂੰ ਪਿਆ ਹੋਊਗਾ, ਲੜਦਾ ਹੋਊਗਾ, ਤੇ ਸਾਡੇ ਭੈਣ ਭਰਾ ਕੀ ਆਖਣਗੇ,
ਮਨ ਭੈਣ ਭਰਾਵਾਂ ਨੇ ਸਾਨੂੰ ਇਹੋ ਗੱਲ ਕਹਿਣਾ ਵੀ ਕੀ ਲੱਭਾ ਤੁਸੀਂ, ਤੇ ਤਾਂ ਕਰਕੇ ਚੱਲ ਕੋਈ ਨਹੀਂ।
ਕੀ ਲੱਭਾ ਵਾ। ਚਲੋ ਮਾਲਕਾ ਕਿਰਪਾ ਕੀਤੀ ਆ, ਹਰ ਇੱਕ ਦੀ ਧੀ ਭੈਣ ਸੌਖੀ ਵਸੇ ਸੱਚੇ ਪਾਤਸ਼ਾਹ।
ਇਹ ਆ ਵੀ ਸੱਚੇ ਪਾਤਸ਼ਾਹ ਹੀ ਕਰਦਾ। ਹਾਂ, ਹਰ ਕੋਈ ਸੁਖੀ ਵਸੇ
ਚਲੋ ਕੋਈ ਨਹੀਂ, ਜੇ ਪਹਿਲਾਂ ਨਹੀਂ ਨਾ ਸੁੱਖ ਆਇਆ, ਕੋਈ ਨਹੀਂ, ਹੁਣ ਸੁੱਖ ਹੀ ਰਹਿਣਾ ਵਾ, ਹੁਣ ਸੁੱਖ ਹੀ ਰਹਿਣਾ ਵਾ, ਹੁਣ ਬੜਾ ਵਧੀਆ ਹੋ ਜਾਣਾ ਮਾਲਕ।
ਹੈਂ। ਚੱਲ ਸ਼ੁਕਰ ਆ ਕਿਤੇ। ਚੱਲ ਚਲੀਏ ਫਿਰ, ਏਦਾਂ ਕਰੀਏ, ਬਾਬੇ ਦੇ ਮੱਥਾ ਹੀ ਟੇਕ ਆਈਏ।
ਮੱਥਾ ਟੇਕ ਕੇ ਆਈਏ, ਗੁਰਦੁਆਰੇ ਚੱਲੀਏ।
ਆ ਚੱਲ ਜਾ ਫਿਰ।
ਬਾਬਾ ਸਾਡੀ ਇੱਜ਼ਤ ਪੱਤ ਰੱਖੀ, ਸਾਡੀ ਧੀ ਦਾ ਪ੍ਰਾਹੁਣਾ ਠੀਕ ਠਾਕ ਹੋਇਆ, ਸ਼ਰਾਬ ਛੱਡ ਗਿਆ। ਮਹਾਰਾਜ ਸਾਰਿਆਂ ਦਾ ਹੀ ਭਲਾ ਕਰੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਮੈਂ ਤਾਂ ਨਾ ਸਾਰੇ ਸ਼ਰਾਬ ਹੀ ਛੱਡ ਜਾਣਾ ਤੇ ਕੀ ਹੋਊਗਾ, ਨਾਲੇ ਆਪ ਸੁਖੀ ਨਾਲੇ ਪਰਿਵਾਰ ਸੁਖੀ ਹੈ।
ਹਾਂ ਚਲੋ ਕੋਈ ਨਹੀਂ, ਫਿਰ ਮੈਂ ਲੈ ਆਵਾਂ ਅੰਦਰੋਂ ਮੱਥਾ ਟੇਕਣ ਨੂੰ ਪੈਸੇ।
ਇਹਦੇ ਵਿੱਚ ਕੀ ਰੱਖਿਆ? ਲੈ ਆ ਫਿਰ।
ਚਲੋ
ਮੈਂ ਕੱਢਾਂ ਗੱਡੀ, ਕੱਢਾਂ ਕਿ ਮੋਟਰਸਾਈਕਲ ਤੇ ਜਾਣਾ?
ਨਹੀਂ, ਮੋਟਰਸਾਈਕਲ ਤੇ ਜਾਣਾ ਵਾ।
ਚੱਲ ਮੋਟਰਸਾਈਕਲ ਤੇ ਚੱਲ ਜਾਂਦੇ, ਗੱਡੀ ਕੀ ਕਰਨੀ। ਵਾਹਿਗੁਰੂ।